ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਉੱਪਰ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਆਟੇ ਤੋਂ ਬਹੁਤ ਹੀ ਵਧੀਆ ਸਨੈਕਸ, ਜੋ ਕਿ ਬਹੁਤ ਹੀ ਸਵਾਦ ਹੋਊਗਾ। ਚਲਿਏ ਸ਼ੁਰੂ ਕਰਦੇ ਅੱਜ ਦੀ ਰੈਸਪੀ ਬਣਾਉਣਾ। ਸਭ ਤੋਂ ਪਹਿਲਾਂ ਇੱਕ ਬਰਤਨ ਦੇ ਵਿੱਚ ਇੱਕ ਕੌਲੀ ਜਿਹੜੀ ਅਸੀਂ ਆਟੇ ਦੀ ਲੈ ਲੈਣੀ ਆ। ਫਿਰ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਜਿਹੜੇ ਆਪਣੇ ਮਸਾਲੇ ਐਡ ਕਰ ਲੈਣੇ ਆ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਸਵਾਦ ਅਨੁਸਾਰ ਜਿਹੜਾ ਨਮਕ ਪਾ ਲੈਣਾ ਆ। ਇਸ ਤੋਂ ਬਾਅਦ ਅਸੀਂ ਪਾਵਾਂਗੇ ਚਮਚੇ ਦਾ ਚੌਥਾ ਹਿੱਸਾ ਜਿਹੜਾ ਲਾਲ ਮਿਰਚ। ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਚਮਚੇ ਦਾ ਚੌਥਾ ਹਿੱਸਾ ਜਿਹੜਾ ਹੈ ਜੀਰਾ ਪਾਊਡਰ ਅਤੇ ਥੋੜ੍ਹੀ ਜਿਹੀ ਜਿਹੜੀ ਅਸੀਂ ਇਹਦੇ ਵਿੱਚ ਪਾਵਾਂਗੇ ਜਵੈਣ। ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਕਸੂਰੀ ਮੇਥੀ ਜਿਹੜੀ ਹੈ ਦੋ ਚਮਚ ਐਡ ਕਰ ਦੇਵਾਂਗੇ। ਤੁਸੀਂ ਚਾਹੋ ਤਾਂ ਇਹਦੇ ਵਿੱਚ ਜਿਹੜਾ ਆ ਹਰਾ ਧਨੀਆ ਵੀ ਪਾ ਸਕਦੇ ਆ। ਹੁਣ ਅਸੀਂ ਇੱਥੇ ਪਾ ਦੇਵਾਂਗੇ ਦੋ ਚਮਚ ਵੱਡੇ ਜਿਹੜੇ ਆ ਤੇਲ ਦੇ ਜਾਂ ਘਿਓ ਦੇ। ਅਸੀਂ ਇੱਥੇ ਦੇਸੀ ਘਿਓ ਪਾ ਰਹੇ ਹਾਂ ਅਤੇ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਵਾਂਗੇ ਤਾਂ ਜੋ ਸਾਡਾ ਜਿਹੜਾ ਆਟੇ ਦੇ ਵਿੱਚ ਮੋਇਨ ਚੰਗੀ ਤਰ੍ਹਾਂ ਬਣ ਜਾਵੇ। ਹੁਣ ਅਸੀਂ ਇੱਥੇ ਐਡ ਕਰਾਂਗੇ ਅੱਧਾ ਗਲਾਸ ਜਿਹੜਾ ਪਾਣੀ ਹੈ। ਪਾਣੀ ਅਸੀਂ ਪਹਿਲਾਂ ਥੋੜ੍ਹਾ ਜਿਹਾ ਪਾ ਕੇ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਲਵਾਂਗੇ। ਆਟੇ ਨੂੰ ਅਸੀਂ ਸਖਤ ਹੀ ਗੁੰਨਣਾ ਹੈ। ਆਟਾ ਅਸੀਂ ਗੁੰਨ ਕੇ ਚੰਗੀ ਤਰ੍ਹਾਂ ਜਿਹੜਾ ਆ ਤਿਆਰ ਕਰ ਲਿਆ ਹੈ। ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਮੁੱਕੀ ਦੇ ਲਵਾਂਗੇ ਅਤੇ ਇਸ ਨੂੰ ਹੁਣ ਥੋੜ੍ਹੇ ਟਾਈਮ ਦੇ ਲਈ ਇੱਕ ਸਾਈਡ ਦੇ ਉੱਪਰ ਰੱਖ ਦੇਵਾਂਗੇ। ਦੂਸਰੀ ਤਰਫ ਅਸੀਂ ਦੋ ਆਲੂ ਜਿਹੜੇ ਆ ਫੀਲਿੰਗ ਲਈ ਲੈ ਲੈਣੇ ਆ ਅਤੇ ਉਸ ਨੂੰ ਅਸੀਂ ਜਿਹੜਾ ਚੰਗੀ ਤਰ੍ਹਾਂ ਦੇ ਨਾਲ ਮੈਸ਼ ਕਰ ਲੈਣਾ ਆ। ਹੁਣ ਅਸੀਂ ਆਲੂਆਂ ਦੇ ਵਿੱਚ ਪਾ ਲਵਾਂਗੇ ਇੱਕ ਚੁਟਕੀ ਜਿਹੜੀ ਆ ਜਵੈਣ ਦੀ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਇੱਕ ਪੂਰਾ ਕੱਟਿਆ ਹੋਇਆ ਪਿਆਜ਼ ਪਾ ਲੈਣਾ ਹੈ। ਤਿੰਨ ਮਿਰਚਾਂ ਛੋਟੀਆਂ ਛੋਟੀਆਂ ਕੱਟ ਕੇ ਪਾ ਲੈਣੀਆਂ ਹੈ। ਸਵਾਦ ਅਨੁਸਾਰ ਨਮਕ ਪਾ ਲੈਣਾ ਹੈ ਅਤੇ ਥੋੜ੍ਹਾ ਜਿਹਾ ਜੀਰਾ ਪਾਊਡਰ ਪਾ ਲੈਣਾ ਹੈ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਕੱਟਿਆ ਹੋਇਆ ਧਨੀਆ ਪਾ ਲੈਣਾ ਹੈ ਅਤੇ ਥੋੜ੍ਹਾ ਜਿਹਾ ਜਿਹੜਾ ਆ ਚਾਟ ਮਸਾਲਾ ਇਹਦੇ ਵਿੱਚ ਪਾ ਕੇ ਅਸੀਂ ਚੰਗੀ ਤਰ੍ਹਾਂ ਇਸ ਨੂੰ ਮਿਲਾ ਲੈਣਾ ਹੈ। ਸਾਰੀਆਂ ਚੀਜ਼ਾਂ ਨੂੰ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਮਿਲਾਉਣ ਤੋਂ ਬਾਅਦ ਅਸੀਂ ਇੱਕ ਇਹਦਾ ਡੋ ਤਿਆਰ ਕਰਕੇ ਰੱਖ ਲੈਣਾ ਹੈ। ਦੂਸਰੀ ਤਰਫ ਅਸੀਂ ਜਿਹੜਾ ਆਟਾ ਗੁੰਨ ਕੇ ਰੱਖਿਆ ਹੋਇਆ ਸੀਗਾ, ਉਸ ਦਾ ਅਸੀਂ ਇੱਕ ਪੇੜਾ ਬਣਾ ਲਵਾਂਗੇ ਅਤੇ ਜਿਸ ਤਰ੍ਹਾਂ ਅਸੀਂ ਰੋਟੀ ਬੇਲੀ ਦੀ ਆ, ਉਸ ਨੂੰ ਵੀ ਇਸੇ ਤਰ੍ਹਾਂ ਬੇਲ ਲਵਾਂਗੇ। ਰੋਟੀ ਬੇਲਣ ਤੋਂ ਬਾਅਦ ਅਸੀਂ ਜਿਹੜਾ ਮਿਕਸਚਰ ਆਲੂਆਂ ਦਾ ਤਿਆਰ ਕਰਕੇ ਰੱਖਿਆ ਹੈ, ਉਸ ਨੂੰ ਚੰਗੀ ਤਰ੍ਹਾਂ ਇਹਦੇ ਉੱਪਰ ਫੈਲਾ ਦੇਵਾਂਗੇ। ਅਸੀਂ ਸਾਰੀ ਸਾਈਡ ਦੇ ਉੱਪਰ ਆਲੂ ਚੰਗੀ ਤਰ੍ਹਾਂ ਲਗਾ ਦੇਣੇ ਆ। ਆਲੂਆਂ ਨੂੰ ਰੋਟੀ ਦੇ ਉੱਪਰ ਚੰਗੀ ਤਰ੍ਹਾਂ ਲਗਾਉਣ ਤੋਂ ਬਾਅਦ ਅਸੀਂ ਇਸ ਨੂੰ ਇੱਕ ਸ਼ੇਪ ਦੇ ਲਵਾਂਗੇ। ਅਸੀਂ ਆਲੂਆਂ ਦੀ ਰੋਟੀ ਨੂੰ ਇੱਕ ਸਾਈਡ ਤੋਂ ਚੁੱਕ ਕੇ ਦੂਸਰੀ ਸਾਈਡ ਦੇ ਉੱਪਰ ਲਗਾ ਦੇਵਾਂਗੇ ਅਤੇ ਦੂਸਰੀ ਸਾਈਡ ਤੋਂ ਵੀ ਸੇਮ ਉਸੇ ਤਰ੍ਹਾਂ ਕਰ ਲਵਾਂਗੇ ਅਤੇ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਪ੍ਰੈਸ ਕਰ ਲਵਾਂਗੇ। ਇਸ ਤੋਂ ਬਾਅਦ ਅਸੀਂ ਇੱਕ ਕਟਰ ਦੇ ਨਾਲ ਇਸ ਨੂੰ ਲੰਬਾ ਲੰਬਾ ਕੱਟ ਲਵਾਂਗੇ ਅਤੇ ਆਪਣੀ ਇੱਕ ਸ਼ੇਪ ਦੇ ਦੇਵਾਂਗੇ। ਅਸੀਂ ਸਾਰਿਆਂ ਨੂੰ ਇਸੇ ਤਰ੍ਹਾਂ ਕੱਟ ਲੈਂਦੇ ਹਾਂ।
ਤੁਸੀਂ ਦੇਖ ਸਕਦੇ ਆ ਕਿ ਅਸੀਂ ਸਾਰਿਆਂ ਨੂੰ ਲੰਬਾਈ ਦੇ ਵਿੱਚ ਸ਼ੇਪ ਦਿੱਤੀ ਹੈ। ਤੁਸੀਂ ਚਾਹੋ ਤਾਂ ਇਸ ਨੂੰ ਛੋਟੇ ਛੋਟੇ ਚੌਰਸ ਵੀ ਕੱਟ ਸਕਦੇ ਆ। ਦੂਸਰੀ ਤਰਫ ਅਸੀਂ ਇੱਕ ਕੌਲੀ ਦੇ ਵਿੱਚ ਜਿਹੜਾ ਇੱਕ ਚਮਚ ਆਟਾ ਲੈ ਲੈਣਾ ਆ ਤੇ ਉਸ ਦੇ ਵਿੱਚ ਚਮਚੇ ਦਾ ਚੌਥਾ ਹਿੱਸਾ ਜਿਹੜਾ ਤਿਲ ਪਾ ਲੈਣੇ ਆ। ਉਸ ਤੋਂ ਬਾਅਦ ਥੋੜ੍ਹਾ ਜਿਹਾ ਅਸੀਂ ਚਾਟ ਮਸਾਲਾ ਐਡ ਕਰਕੇ ਥੋੜ੍ਹਾ ਜਿਹਾ ਧਨੀਆ ਐਡ ਕਰ ਲੈਣਾ ਹੈ। ਉਸ ਤੋਂ ਬਾਅਦ ਅਸੀਂ ਦੋ ਚਮਚ ਪਾਣੀ ਦੇ ਪਾ ਕੇ ਇੱਕ ਘੋਲ ਦੀ ਤਰ੍ਹਾਂ ਇਸ ਨੂੰ ਤਿਆਰ ਕਰ ਲੈਣਾ ਹੈ। ਇੱਥੇ ਤੁਹਾਨੂੰ ਜੇ ਪਾਣੀ ਦੀ ਜ਼ਿਆਦਾ ਲੋੜ ਹੋਈ ਤਾਂ ਤੁਸੀਂ ਜ਼ਿਆਦਾ ਪਾ ਕੇ ਇੱਕ ਘੋਲ ਦੀ ਤਰ੍ਹਾਂ ਇਸ ਨੂੰ ਚੰਗੀ ਤਰ੍ਹਾਂ ਤਿਆਰ ਕਰ ਲੈਣਾ ਹੈ। ਇਸ ਦਾ ਟੈਕਸਚਰ ਨਾ ਜ਼ਿਆਦਾ ਪਤਲਾ ਤੇ ਨਾ ਜ਼ਿਆਦਾ ਗਾੜ੍ਹਾ ਹੋਣਾ ਚਾਹੀਦਾ ਹੈ। ਹੁਣ ਅਸੀਂ ਆਪਣੇ ਸਨੈਕਸਾਂ ਨੂੰ ਘੋਲ ਵਿੱਚ ਡਿਪ ਕਰਕੇ ਤਲਣ ਲਈ ਪਾ ਦਿੰਦੇ ਹਾਂ। ਜਦ ਤੱਕ ਸਾਡੇ ਸਨੈਕਸ ਜਿਹੜੇ ਆ ਗੋਲਡਨ ਬਰਾਊਨ ਹੋ ਰਹੇ ਆ, ਤੁਸੀਂ ਜਲਦੀ ਜਲਦੀ ਜਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਅਸੀਂ ਇਹਨਾਂ ਸਨੈਕਸਾਂ ਨੂੰ ਗੋਲਡਨ ਬਰਾਊਨ ਹੋਣ ਤੱਕ ਤਲ ਲੈਂਦੇ ਹਾਂ। ਤੁਸੀਂ ਦੇਖ ਸਕਦੇ ਆ ਕਿ ਸਾਡੇ ਸਨੈਕਸ ਜਿਹੜੇ ਆ ਹਲਕੇ ਹਲਕੇ ਗੋਲਡਨ ਬਰਾਊਨ ਹੋ ਗਏ ਆ। ਸਾਡੇ ਸਨੈਕਸ ਇੰਨੇ ਵਧੀਆ ਬਣ ਕੇ ਤਿਆਰ ਹੁੰਦੇ ਆ ਕਿ ਜਿਹੜੇ ਸਾਡੇ ਸਮੋਸੇ ਕਚੋਰੀਆਂ ਆ, ਉਹਨਾਂ ਤੋਂ ਕਿਤੇ ਵੱਧ ਸਵਾਦ ਹੁੰਦੇ ਆ। ਸਭ ਤੋਂ ਵਧੀਆ ਗੱਲ ਇਹ ਹੈ ਕਿ ਇਹ ਆਸਾਨੀ ਦੇ ਨਾਲ ਘਰ ਦੇ ਵਿੱਚ ਬਣਾਏ ਜਾ ਸਕਦੇ ਆ ਤੇ ਜ਼ਿਆਦਾ ਸਮਾਨ ਦੀ ਵੀ ਲੋੜ ਨਹੀਂ ਪੈਂਦੀ। ਇੱਧਰ ਸਾਡੇ ਸਨੈਕਸ ਚੰਗੀ ਤਰ੍ਹਾਂ ਗੋਲਡਨ ਬਰਾਊਨ ਜਿਹੜੇ ਆ ਹੋ ਗਏ ਆ। ਹੁਣ ਅਸੀਂ ਸਾਰੇ ਇਹਨਾਂ ਸਨੈਕਸਾਂ ਨੂੰ ਇੱਕ ਇੱਕ ਕਰਕੇ ਪਲੇਟ ਦੇ ਵਿੱਚ ਕੱਢ ਲੈਂਦੇ ਆ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੇ ਇਹ ਸਨੈਕਸ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ। ਹੋਰ ਬਹੁਤ ਸਾਰੀਆਂ ਵੀਡੀਓਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ, ਤਾਂ ਜੋ ਅਸੀਂ ਹੋਰ ਵੀਡੀਓਜ਼ ਬਣਾ ਸਕੀਏ। ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਮੇਰੀ ਇਹ ਰੈਸਪੀ ਕਿਹੋ ਜਿਹੀ ਲੱਗੀ। ਚਲਿਏ, ਅਸੀਂ ਹੁਣ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ। ਮੇਰੀ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।